ਲਓ ਵੀ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਆਪਣੇ ਪਿੰਡ ਦਾ ਵਿਰਾਸਤੀ ਖੂਹ। ਬਹੁਤ ਟਾਈਮ ਪੁਰਾਣਾ ਖੂਹ ਹੈ ਇਹ, ਤੇ ਦਿਖਾਉਣੇ ਆ ਤੁਹਾਨੂੰ। ਇਹ ਇਮਾਰਤ ਬਈ 1947 ਤੋਂ ਪਹਿਲਾਂ ਦੀ ਖੜੀ ਹੈਗੀ। ਦਰਗਾਹ ਵੀ ਇਹ ਆਪਣੀ ਬਹੁਤ ਪੁਰਾਣੀ ਹੈਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਆਪਣੀ ਸਾਰੀ YouTube family ਨੂੰ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਵੀ ਤੁਹਾਨੂੰ ਆਪਣਾ ਪਿੰਡ ਵਿਜ਼ਿਟ ਕਰਾ ਕੇ ਲਿਆਉਣੇ ਆ ਵੀ ਕੀ ਕੁਛ ਆਪਣੇ ਪਿੰਡ, ਇੱਕ ਦੋ ਥਾਵਾਂ ਤਾਂ ਇੱਦਾਂ ਦੀਆਂ ਬਈ ਜਿਹੜੀਆਂ 47 ਦੀ ਵੰਡ ਤੋਂ ਪਹਿਲਾਂ ਦੀਆਂ ਪਿੰਡ 'ਚ, ਤੇ ਉਹ ਵੀ ਦਿਖਾਵਾਂਗੇ। ਤੇ ਚੱਲਦੇ ਆ ਫਿਰ। ਤੇ ਬਾਕੀ ਸਾਹਮਣੇ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਹੰਟਰ ਖੜਾ ਆਪਣਾ, ਸ਼ੰਨੋ ਆਪਣੀ ਸੁੱਤੀ ਪਈ ਹੈ ਤੇ ਉੱਧਰ ਬਬਲੂ ਤੇ ਧੰਨੋ ਵੀ ਖੜੀ ਹੈ। ਇਹ ਆਪਣੇ ਪਿੰਡ ਦਾ ਮੇਨ ਚੌਂਕ ਹੈ ਜੀ। ਵੀ ਸ਼ਾਮ ਨੂੰ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਇੱਥੇ ਹੁੰਦੀਆਂ, ਸਬਜ਼ੀ ਸੁਬਜ਼ੀ ਵਗੈਰਾ ਵੀ ਸਾਰਾ ਕੁਝ ਇੱਥੇ ਮਿਲ ਜਾਂਦੀ ਹੈਗੀ। ਸ਼ਾਮ ਨੂੰ ਆਪਣੇ ਪਿੰਡ ਰੌਣਕ ਪੂਰੀ ਲੱਗੀ ਹੋਈ ਹੈਗੀ। ਤੇ ਆਪਣੇ ਨਾਲ ਮਨਦੀਪ ਨੇ ਆਣਾ ਵੀ।
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ। ਲਓ ਵੀ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਆਪਣੇ ਪਿੰਡ ਦਾ ਵਿਰਾਸਤੀ ਖੂਹ। ਬਹੁਤ ਟਾਈਮ ਪੁਰਾਣਾ ਖੂਹ ਹੈ ਇਹ, ਤੇ ਦਿਖਾਉਣੇ ਆ ਤੁਹਾਨੂੰ। ਪਹਿਲਾਂ ਉਦਘਾਟਨ ਚੈੱਕ ਕਰੋ। ਹੁਣ ਵੀ ਇਹ ਚੰਗੀ ਤਰ੍ਹਾਂ ਤਿਆਰ ਕਰਤਾ ਗਾ। ਖੂਹ ਵੀ ਦਿਖਾਉਣੇ ਆਗੇ ਤੁਹਾਨੂੰ। ਦੇਖੋ ਤਸਵੀਰਾਂ। ਮਹਾਰਾਜਾ ਰਣਜੀਤ ਸਿੰਘ ਤੇ ਇੱਧਰ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ। ਤੇ ਹੁਣ ਬਈ ਤੁਹਾਨੂੰ ਦਿਖਾਉਣੇ ਹੈਗੇ ਖੂਹ। ਲਓ ਜੀ, ਕਰੋ ਚੈੱਕ। ਮਹਾਰਾਣੀ ਜਿੰਦ ਕੌਰ ਦੀ ਤਸਵੀਰ ਲੱਗੀ ਹੋਈ ਹੈ, ਮਹਾਰਾਜਾ ਦਲੀਪ ਸਿੰਘ ਜੀ।
ਇਹ ਸੀ ਆਪਣੇ ਪਿੰਡ ਦਾ ਖੂਹ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਕੂਲ। ਹੋਰ ਵੀ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਪਿੰਡ 'ਚ ਦਿਖਾਉਣੇ ਆ ਚੱਲ ਕੇ।
ਪਹਿਲਾਂ ਬਈ ਬਾਬਾ ਖੇਤਰਪਾਲ ਜੀ ਦਾ ਮੰਦਿਰ ਇਸੇ ਥਾਂ ਤੇ ਹੁੰਦਾ ਸੀ, ਇੱਥੇ ਮੱਥਾ ਟੇਕਣ ਆਉਂਦੇ ਸੀ ਸਾਰੇ।
ਇਹ ਆਪਣੇ ਪਿੰਡ ਦੀ ਬਾਹਰ ਵਾਲੀ ਸਾਈਡ, ਫਿਰਨੀ ਪਿੰਡ ਦੀ ਯਾਨੀ। ਆਹ ਸੜਕ ਆਪਣੇ ਪਿੰਡ ਤੇ ਜਾਂਦੀ ਗੋਨੇ ਵਾਲਾ ਰੋਡ, ਅੱਗੇ ਆ ਕੇ ਅਬੋਹਰ ਰੋਡ ਤੇ ਚੜ੍ਹ ਜਾਂਦੀ ਹੈ। ਪੁਰਾਣਾ RO ਬਈ ਇੱਥੇ ਹੁੰਦਾ ਸੀਗਾ, ਹੁਣ ਦੂਜੇ ਸਾਈਡ ਤੇ ਆ ਵੜਿਆ। ਬਾਕੀ ਵੀ ਇਹ ਆਪਣੇ ਪਿੰਡ ਦਾ ਵਾਲੀਬਾਲ ਦਾ ਗਰਾਊਂਡ। ਹਜੇ ਆਏ ਨਹੀਂ ਮੁੰਡੇ, ਥੋੜ੍ਹੇ ਹੀ ਆਏ ਖੇਡਣ। ਤੇ ਤੁਹਾਨੂੰ ਸਕੂਲ ਦਿਖਾ ਕੇ ਲਿਆਉਣੇ ਆ। ਇੱਧਰ ਆਂਗਣਵਾੜੀ ਸੈਂਟਰ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਹੀ। ਤੇ ਆਹ ਸਕੂਲ ਆ, ਤੁਹਾਨੂੰ ਅੱਗੇ ਚੱਲ ਕੇ ਦਿਖਾ ਕੇ ਲਿਆਉਣੇ ਆ। ਜਲ ਹੀ ਜੀਵਨ ਹੈ। ਆਪਾਂ ਵੀ ਬਈ ਇੱਥੇ ਹੀ ਪੜ੍ਹਦੇ ਰਹੇ ਆਂਗੇ, ਪਹਿਲੀ ਲੈ ਕੇ ਪੰਜਵੀਂ ਤੀਕਰ। ਤਾਂ ਫੁੱਲ ਬੂਟੇ ਚੈੱਕ ਕਰੋ। ਪਾਣੀ ਦੀ ਪੂਰੀ ਸੁਵਿਧਾ। Welcome ਸਰਕਾਰੀ ਪ੍ਰਾਇਮਰੀ ਸਕੂਲ ਬਧਾਈ। ਇੱਧਰ ਆ ਦਫ਼ਤਰ, ਗੌਰਮੈਂਟ ਪ੍ਰਾਇਮਰੀ ਸਕੂਲ ਬਧਾਈ, ਬਲਾਕ 1, ਸ੍ਰੀ ਮੁਕਤਸਰ ਸਾਹਿਬ। ਬਾਕੀ ਇੱਧਰ ਝੂਲੇ ਲੱਗੇ ਹੋਏ ਸੀ। ਇੱਧਰ ਨਾਲ ਹੀ ਬਈ ਮਿਡਲ ਸਕੂਲ ਆ ਜਾਂਦਾ, ਛੇਵੀਂ ਤੋਂ ਅੱਠਵੀਂ ਤੱਕ, ਸਰਕਾਰੀ ਮਿਡਲ ਸਕੂਲ ਬਧਾਈ। ਇੱਧਰ ਪੁਰਾਣੇ ਕਮਰੇ ਆ ਤੇ ਉਹ ਸਾਹਮਣੇ ਨਵੇਂ ਕਮਰੇ ਬਣ ਗਏ ਆ। ਹੁਣ ਆਪਾਂ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤੇ ਆਇਓ ਫਿਰ ਚੱਲ ਕੇ। ਹੁਣ ਬਈ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਦਿਖਾ ਕੇ ਲਿਆਉਣੇ ਆ। ਆਹ ਪਿੰਡ ਦੇ ਵਿਚਾਲ ਦੀ ਆਂਦੀ ਗਲੀ ਵੀ ਇੱਧਰਲੇ ਰਾਹ ਹੀ ਆਵਾਂਗੇ ਆਪਾਂ। ਲਓ ਜੀ, ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਚੈੱਕ ਕਰੋ। ਇੱਧਰ ਨਾਲ ਹੀ ਛੱਪੜ ਹੈਗਾ, ਬਹੁਤ ਪੁਰਾਣਾ ਛੱਪੜ ਆ।
ਪਹਿਲਾਂ ਤਾਂ ਵੀ ਇਹ ਛੱਪੜ ਆ ਉਹ ਕੰਧ ਦੇ ਨਾਲ ਤਿੱਕਰ ਹੁੰਦਾ ਸੀ ਤੇ ਹੁਣ ਅੱਧਾ ਪੂਰ ਕੇ ਇੱਧਰ ਲੰਗਰ ਹਾਲ ਬਣਾਤਾ ਨਾਲ, ਤੇ ਇੱਧਰ ਬਾਥਰੂਮ ਵਗੈਰਾ ਬਣਾ ਤੇ ਇੱਥੇ ਸਾਧਨ ਖੜ੍ਹੇ ਹੁੰਦੇ ਆ ਜੇ ਕੋਈ ਪ੍ਰੋਗਰਾਮ ਹੋਵੇ ਤਾਂ। ਤੇ ਹੁਣ ਛੋਟਾ ਹੋ ਗਿਆ ਥੋੜ੍ਹਾ ਜਿਹਾ ਛੱਪੜ। ਲਓ ਜੀ, ਇਹ ਆਪਣੇ ਪਿੰਡ ਦੀ ਸਾਰਿਆਂ ਨਾਲੋਂ ਪੁਰਾਣੀ ਇਮਾਰਤ ਚੈੱਕ ਕਰ ਸਕਦੇ ਹੋ ਤੁਸੀਂ। ਇਹ ਇਮਾਰਤ ਬਈ 1947 ਤੋਂ ਪਹਿਲਾਂ ਦੀ ਖੜੀ ਹੈਗੀ। ਇਹ ਉਸ ਸਮੇਂ ਪਿੰਡ ਦਾ ਨੰਬਰਦਾਰ ਹੁੰਦਾ ਸੀਗਾ ਜਿਹਨੇ ਇਮਾਰਤ ਬਣਾਈ ਸੀ ਤੇ ਇੱਕੋ ਇੱਕ ਹੀ ਇਹ ਰਹਿ ਗਈ ਆਪਣੇ ਪਿੰਡ 'ਚ। ਚੈੱਕ ਕਰੋ ਜੀ। ਹੁਣ ਤਾਂ ਇੱਦਾਂ ਦੇ ਕੋਈ ਬਣਾਉਂਦੇ ਨਹੀਂ। ਦੇਖੋ, ਇੱਥੇ ਵੀ ਇੱਕ ਵਾਰੀ ਪਹਿਲਾਂ ਜਿਹੜਾ ਪਿੰਡ ਸੀ ਉਸ ਸਮੇਂ ਦੀ ਖੜੀ ਸੀ ਤੇ ਦੁਬਾਰੇ ਫੇਰ ਪਿੰਡ ਇੱਥੇ ਵਸਿਆ ਜੀ। ਤੇ ਦਰਵਾਜ਼ਾ ਚੈੱਕ ਕਰੋ ਕਿੱਡਾ ਮਜ਼ਬੂਤ ਹੈ ਜੀ। ਇੱਧਰ ਆਪਣੇ ਪਿੰਡ ਦਾ ਸ਼ਮਸ਼ਾਨ ਘਾਟ। ਬਾਕੀ ਇੱਧਰ ਸਰੋਂ ਵੇਖੋ, ਕਿੱਡਾ ਘੈਂਟ ਵਿਊ ਆ ਰਿਹਾ। ਤੇ ਹੁਣ ਤਾਂ ਆਪਾਂ ਤੁਹਾਨੂੰ ਲੈ ਕੇ ਆਏ ਦਰਗਾਹ ਤੇ, ਤੇ ਇਹ ਵੀ ਦਿਖਾਉਣੇ ਆ ਚੱਲ ਕੇ। ਬਾਕੀ ਉਧਰ ਮਿਹਨਤ ਲਾ ਰਹੇ ਆ ਮੁੰਡੇ ਕਬੱਡੀ ਵਾਲੇ। ਤਾਂ ਮਨਦੀਪ ਵੀ ਆਪਣੇ ਵਾਲਾ ਉਹਨਾਂ ਨੇ ਸਿੱਧਾ ਹੁੰਦਾ ਜਾਂਦਾ ਗਾ। ਚੱਲਦੇ ਆ। ਲਓ ਜੀ, ਹੁਣ ਆ ਗਏ ਆਪਾਂ ਦਰਗਾਹ ਤੇ। ਦਰਗਾਹ ਵੀ ਇਹ ਆਪਣੀ ਬਹੁਤ ਪੁਰਾਣੀ ਹੈਗੀ, 1947 ਦੇ ਪਹਿਲਾਂ ਦੀ ਇਹ ਦਰਗਾਹ। ਤੇ ਅੰਦਰੋਂ ਦਰਸ਼ਨ ਕਰਾ ਕੇ ਲਿਆਉਣੇ ਹੁਣ। ਉੱਧਰਲੀ ਸਾਈਡ ਬਾਬਾ ਫਰੀਦ ਜੀ ਦੀ ਤਸਵੀਰ ਬਣੀ ਹੋਈ ਹੈ। ਜੈ ਬਾਬਾ ਨੂਰ ਸ਼ਾਹ ਜੀ, ਬਾਬਾ ਮਲੰਗ ਸ਼ਾਹ ਜੀ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਬਾਬਾ ਨੂਰ ਸ਼ਾਹ, ਬਾਬਾ ਮਲੰਗ ਸ਼ਾਹ ਜੀ ਦੇ। ਤੇ ਸੱਚਖੰਡ ਬਣਿਆ ਹੈ।
ਇੱਧਰ ਨਾਲ ਹੀ ਕੁੱਲੀ ਹੈ ਜੀ, ਜੋ ਇੱਥੋਂ ਦੇ ਪਹਿਲੇ ਸੇਵਾਦਾਰ ਸੀ ਧੰਨ ਧੰਨ ਬਾਬਾ ਗਰੀਬ ਦਾਸ ਜੀ, ਉਹਨਾਂ ਦਾ, ਤੇ ਧੂਣਾ ਵੀ ਉਹਨਾਂ ਦਾ ਇੱਧਰ ਲੱਗਿਆ ਹੋਇਆ।
ਫਿਰ ਨਾਮ ਬੋਲਣੇ ਆ।
ਅੱਛਾ।
ਪਹਿਲਾਂ ਨਹੀਂ ਨਾਮ ਬੋਲਣਾ।
ਭਾਈ ਬਾਦਸ਼ਾਹ ਬਾਬਾ ਜੀ। ਭਲਾ ਕਰੇ ਭਾਈ, ਸੁੱਖ ਸ਼ਾਂਤੀ ਦੇਵੇ ਰੱਬ ਸੱਚਾ।
ਸਾਹਮਣੇ ਬਾਬਾ ਕਿਹੜੇ ਖਵਾਜਾ ਪੀਰ ਜੀ ਦੀ ਦਰਗਾਹ, ਇੱਧਰ ਨਾਲ ਹੀ ਲੰਗਰ ਹਾਲ ਹੈਗਾ। ਇੱਧਰ ਬਾਬਾ ਭਲਵਾਨ ਦਾਸ ਜੀ ਦੀ ਜਗ੍ਹਾ। ਇੱਧਰ ਨਾਲ ਹੀ ਗਰਾਊਂਡ ਆਪਣੇ ਪਿੰਡ ਦਾ। ਤੇ ਸਾਹਮਣੇ ਸਟੇਜ, ਜੋ ਸਾਉਣ ਦੇ ਮੇਲੇ ਵੇਲੇ ਬਹੁਤ ਵੱਡਾ ਅਖਾੜਾ ਲੱਗਦਾ ਇੱਥੇ। ਸਾਹਮਣੇ ਬਾਬਾ ਖੇਤਰਪਾਲ ਜੀ ਦਾ ਮੰਦਿਰ, ਉੱਥੇ ਵੀ ਚੱਲਦੇ ਹਾਂ ਆਪਾਂ ਜੀ। ਇੱਧਰ ਆ ਬਾਬਾ ਖੇਤਰਪਾਲ ਜੀ ਦਾ ਮੰਦਿਰ ਤੇ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਲਓ ਵੀ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਇਸੇ ਤਰ੍ਹਾਂ ਹੀ ਤੁਹਾਡੇ ਵਾਸਤੇ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੇ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਆਲ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਜੀ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.